ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ।
ਕੁਛ ਨਹੀਂ ਮਹਾਰਾਜ।
ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ।
ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ, ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਡਏ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਜੀ ਹੂੰ ਹੂੰ ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ।
ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ। ਬਾਬਾ ਜੀ, ਕਿਵੇਂ ਵੇਖ ਰਹੇ ਹੋ ਧਾਲੀਵਾਲ ਸਾਹਿਬ ਖੁਦ ਸਫਾਈ ਕਰ ਰਹੇ ਨੇ, ਜੁਟੇ ਹੋਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ
ਜਿਹੜਾ ਅਜੇ ਕੋਈ ਮੰਤਰੀ ਅੱਗੇ ਆਣ ਕੇ ਜਿਹੜਾ ਗਲੀਆਂ 'ਚ ਕੋਈ ਨਹੀਂ ਫਿਰਦਾ ਜਾਂ ਆਣ ਕੇ ਜਿਹੜੇ ਕੋਲ ਖਲੋ ਕੇ ਆਪ ਸਫਾਈ ਕਰਾਉਣ ਡਏ ਨੇ।
ਹੂੰ ਜੀ
ਜੇ ਡਿਫੈਂਸ ਨਹੀਂ ਤੇ ਅੱਗੇ ਆਉਂਦੇ ਰਹਿੰਦੇ, ਉੱਥੇ ਵੇਖਣਾ ਵਿਹਲੇ ਥਾਂ ਸੁੱਕ ਪੁਗਾ ਹੋ ਜਾਣਾ, ਫੇਰ ਆਉਣਾ ਉਹਨਾਂ।
ਹੂੰ
ਇਹ ਜਦੋਂ ਹੜ੍ਹ ਆਇਆ ਸੀ ਉਦਣ ਵੀ ਇੱਥੇ ਰਹੇ ਆ।
ਹੂੰ ਤੇ ਇਹੋ ਜਿਹੇ ਲੀਡਰ ਚਾਹੁੰਦੇ ਹੋ ਤੁਸੀਂ?
ਪਤਾ ਨਹੀਂ। ਹਾਂਜੀ, ਹਾਂ, ਇਹੋ ਜਿਹੇ ਲੀਡਰ ਹੋਣੇ ਚਾਹੀਦੇ ਆ।
ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ? ਭਾਜੀ, ਕੀ ਕਹਿਣਾ ਚਾਹੋਗੇ ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ।
ਕੁਛ ਨਹੀਂ ਮਹਾਰਾਜ। ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ, ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਡਏ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਜੀ ਹੂੰ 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 ਬਿਲਕੁਲ ਬਿਲਕੁਲ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗ ਰਿਹਾ ਕਿ ਲੀਡਰ ਜਿਹੜੇ ਆਪ ਜ਼ਮੀਨੀ ਪੱਧਰ ਤੇ ਆ ਕੇ ਸਫਾਈਆਂ ਕਰਨ ਦੇ ਵਿੱਚ ਹੱਥ ਵਟਾ ਰਹੇ ਨੇ, ਲੋਕਾਂ ਦੇ ਲਈ ਕੰਮਕਾਰ ਕਰ ਰਹੇ ਨੇ?
ਬਹੁਤ ਵਧੀਆ ਉਪਰਾਲਾ ਵਾ ਜੀ, ਜਿਹੜਾ ਆਪ ਆ ਕੇ ਸਹਿਯੋਗ ਕਰਾਉਂਦੇ ਨੇ।
ਜੀ। ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ। ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ ਤੇ ਪਿੰਡ ਵਾਲੇ ਵੀ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ ਕਿ
ਹੂੰ ਜੀ। ਹੂੰ ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ। ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ।
ਕੁਛ ਨਹੀਂ ਮਹਾਰਾਜ।
ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ।
ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ, ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਦੇ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਜੀ। ਹੂੰ ਹੂੰ ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ। ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ।
ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ। ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ। ਬਾਬਾ ਜੀ, ਕਿਵੇਂ ਵੇਖ ਰਹੇ ਹੋ ਧਾਲੀਵਾਲ ਸਾਹਿਬ ਖੁਦ ਸਫਾਈ ਕਰ ਰਹੇ ਨੇ, ਜੁਟੇ ਹੋਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ
ਜਿਹੜਾ ਅਜੇ ਕੋਈ ਮੰਤਰੀ ਅੱਗੇ ਆਣ ਕੇ ਜਿਹੜਾ ਗਲੀਆਂ 'ਚ ਕੋਈ ਨਹੀਂ ਫਿਰਦਾ ਜਾਂ ਆਣ ਕੇ ਜਿਹੜੇ ਕੋਲ ਖਲੋ ਕੇ ਆਪ ਸਫਾਈ ਕਰਾਉਣ ਡਏ ਨੇ।
ਹੂੰ ਜੀ।
ਜੇ ਡਿਫੈਂਸ ਨਹੀਂ ਤੇ ਅੱਗੇ ਆਉਂਦੇ ਰਹਿੰਦੇ, ਉੱਥੇ ਵੇਖਣਾ ਵਿਹਲੇ ਥਾਂ ਸੁੱਕ ਪੁਗਾ ਹੋ ਜਾਣਾ, ਫੇਰ ਆਉਣਾ ਉਹਨਾਂ।
ਹੂੰ
ਇਹ ਜਦੋਂ ਹੜ੍ਹ ਆਇਆ ਸੀ ਉਦਣ ਵੀ ਇੱਥੇ ਰਹੇ ਆ।
ਹੂੰ ਤੇ ਇਹੋ ਜਿਹੇ ਲੀਡਰ ਚਾਹੁੰਦੇ ਹੋ ਤੁਸੀਂ?
ਪਤਾ ਨਹੀਂ। ਹਾਂਜੀ, ਹਾਂ, ਇਹੋ ਜਿਹੇ ਲੀਡਰ ਹੋਣੇ ਚਾਹੀਦੇ ਆ।
ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ? ਭਾਜੀ, ਕੀ ਕਹਿਣਾ ਚਾਹੋਗੇ ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ?
ਕੁਛ ਨਹੀਂ ਮਹਾਰਾਜ।
ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ, ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਡਏ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਜੀ। ਹੂੰ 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 ਬਿਲਕੁਲ ਬਿਲਕੁਲ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗ ਰਿਹਾ ਕਿ ਲੀਡਰ ਜਿਹੜੇ ਆਪ ਜ਼ਮੀਨੀ ਪੱਧਰ ਤੇ ਆ ਕੇ ਸਫਾਈਆਂ ਕਰਨ ਦੇ ਵਿੱਚ ਹੱਥ ਵਟਾ ਰਹੇ ਨੇ, ਲੋਕਾਂ ਦੇ ਲਈ ਕੰਮਕਾਰ ਕਰ ਰਹੇ ਨੇ?
ਬਹੁਤ ਵਧੀਆ ਉਪਰਾਲਾ ਵਾ ਜੀ, ਜਿਹੜਾ ਆਪ ਆ ਕੇ ਸਹਿਯੋਗ ਕਰਾਉਣ ਡੇ ਨੇ।
ਜੀ। ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ। ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ ਤੇ ਪਿੰਡ ਵਾਲੇ ਵੀ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ ਕਿ
ਹੂੰ ਜੀ। ਹੂੰ ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ। ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ।
ਬਸ ਮਹਾਰਾਜ
ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ।
ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ, ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਡਏ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਜੀ। ਹੂੰ ਹੂੰ ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ। ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ।
ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ। ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ। ਬਾਬਾ ਜੀ, ਕਿਵੇਂ ਵੇਖ ਰਹੇ ਹੋ, ਧਾਲੀਵਾਲ ਸਾਹਿਬ ਖੁਦ ਸਫਾਈ ਕਰ ਰਹੇ ਨੇ, ਜੁਟੇ ਹੋਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ
ਜਿਹੜਾ ਅਜੇ ਕੋਈ ਮੰਤਰੀ ਅੱਗੇ ਆਣ ਕੇ ਜਿਹੜਾ ਗਲੀਆਂ 'ਚ ਕੋਈ ਨਹੀਂ ਫਿਰਦਾ ਜਾਂ ਆਣ ਕੇ ਜਿਹੜੇ ਕੋਲ ਖਲੋ ਕੇ ਆਪ ਸਫਾਈ ਕਰਾਉਣ ਡਏ ਨੇ ਜੇ ਡਿਫੈਂਸ ਨਹੀਂ ਤੇ ਅੱਗੇ ਆਉਂਦੇ ਰਹਿੰਦੇ, ਉੱਥੇ ਵੇਖਣਾ ਵਿਹਲੇ ਥਾਂ ਸੁੱਕ ਪੁਗਾ ਹੋ ਜਾਣਾ, ਫੇਰ ਆਉਣਾ ਉਹਨਾਂ।
ਹੂੰ ਜੀ ਹੂੰ
ਇਹ ਜਦੋਂ ਹੜ੍ਹ ਆਇਆ ਸੀ ਉਦਣ ਵੀ ਇੱਥੇ ਰਹੇ ਆ।
ਹੂੰ ਤੇ ਇਹੋ ਜਿਹੇ ਲੀਡਰ ਚਾਹੁੰਦੇ ਹੋ ਤੁਸੀਂ?
ਪਤਾ ਨਹੀਂ। ਹਾਂਜੀ, ਹਾਂ, ਇਹੋ ਜਿਹੇ ਲੀਡਰ ਹੋਣੇ ਚਾਹੀਦੇ ਆ।
ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ? ਭਾਜੀ, ਕੀ ਕਹਿਣਾ ਚਾਹੋਗੇ ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ?
ਕੁਛ ਨਹੀਂ ਮਹਾਰਾਜ। ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ।
ਜੀ
ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਦੇ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਹੂੰ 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 ਬਿਲਕੁਲ ਬਿਲਕੁਲ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗ ਰਿਹਾ ਕਿ ਲੀਡਰ ਜਿਹੜੇ ਆਪ ਜ਼ਮੀਨੀ ਪੱਧਰ ਤੇ ਆ ਕੇ ਸਫਾਈਆਂ ਕਰਨ ਦੇ ਵਿੱਚ ਹੱਥ ਵਟਾ ਰਹੇ ਨੇ, ਲੋਕਾਂ ਦੇ ਲਈ ਕੰਮਕਾਰ ਕਰ ਰਹੇ ਨੇ?
ਬਹੁਤ ਵਧੀਆ ਉਪਰਾਲਾ ਵਾ ਜੀ, ਜਿਹੜਾ ਆਪ ਆ ਕੇ ਸਹਿਯੋਗ ਕਰਾਉਣ ਡੇ ਨੇ।
ਜੀ ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ ਤੇ ਪਿੰਡ ਵਾਲੇ ਵੀ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ ਕਿ
ਹੂੰ ਜੀ ਹੂੰ ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ।
ਕੁਛ ਨਹੀਂ ਮਹਾਰਾਜ।
ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ।
ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ, ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ।
ਜੀ
ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਦੇ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਹੂੰ ਹੂੰ ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ ਹੂੰ ਹੂੰ।
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ।
ਹੂੰ ਹੋਰ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਹੈ ਉਹ ਆਪ ਕਰ ਰਹੇ ਨੇ ਧਾਲੀਵਾਲ ਸਾਹਿਬ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਧਾਲੀਵਾਲ ਸਾਹਿਬ ਦੀਆਂ ਤੇ ਲਗਾਤਾਰ ਆਪਣਾ ਅਜਨਾਲੇ ਹਲਕੇ ਨੂੰ ਸਵਾਰਨ ਦੇ ਲਈ, ਮੁੜ ਵਸੇਵੇ ਦੇ ਲਈ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਆਪ ਅੱਗੇ ਹੋ ਕੇ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਹੜ੍ਹ ਨੇ ਵੱਡੀ ਮਾਰ ਮਾਰੀ ਸੀਗੀ। ਬਾਬਾ ਜੀ, ਕਿਵੇਂ ਵੇਖ ਰਹੇ ਹੋ ਧਾਲੀਵਾਲ ਸਾਹਿਬ ਖੁਦ ਸਫਾਈ ਕਰ ਰਹੇ ਨੇ, ਜੁਟੇ ਹੋਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ
ਜਿਹੜਾ ਅਜੇ ਕੋਈ ਮੰਤਰੀ ਅੱਗੇ ਆਣ ਕੇ, ਜਿਹੜਾ ਗਲੀਆਂ 'ਚ ਕੋਈ ਨਹੀਂ ਫਿਰਦਾ ਜਾਂ ਆਣ ਕੇ, ਜਿਹੜੇ ਕੋਲ ਖਲੋ ਕੇ ਆਪ ਸਫਾਈ ਕਰਾਉਣ ਡਏ ਨੇ।
ਹੂੰ ਜੀ।
ਜੇ ਡਿਫੈਂਸ ਨਹੀਂ ਤੇ ਅੱਗੇ ਆਉਂਦੇ ਰਹਿੰਦੇ, ਉੱਥੇ ਵੇਖਣਾ ਵਿਹਲੇ ਥਾਂ ਸੁੱਕ ਪੁਗਾ ਹੋ ਜਾਣਾ, ਫੇਰ ਆਉਣਾ ਉਹਨਾਂ।
ਹੂੰ
ਇਹ ਜਦੋਂ ਹੜ੍ਹ ਆਇਆ ਸੀ ਉਦਣ ਵੀ ਇੱਥੇ ਰਹੇ ਆ।
ਹੂੰ ਤੇ ਇਹੋ ਜਿਹੇ ਲੀਡਰ ਚਾਹੁੰਦੇ ਹੋ ਤੁਸੀਂ?
ਪਤਾ ਨਹੀਂ। ਹਾਂਜੀ, ਹਾਂ, ਇਹੋ ਜਿਹੇ ਲੀਡਰ ਹੋਣੇ ਚਾਹੀਦੇ ਆ।
ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ? ਭਾਜੀ, ਕੀ ਕਹਿਣਾ ਚਾਹੋਗੇ ਧਾਲੀਵਾਲ ਸਾਹਿਬ ਦੀ ਇਸ ਤਰ੍ਹਾਂ ਦੀ ਸੇਵਾ ਦੇਖੋ ਤੁਸੀਂ?
ਕੁਛ ਨਹੀਂ ਮਹਾਰਾਜ, ਧਾਰੀਵਾਲ ਸਾਹਿਬ ਦੀ ਰੀਸ ਹੀ ਨਹੀਂ ਜੀ। ਇਹ ਤੇ ਮਤਲਬ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਆਮ ਲੋਕਾਂ ਦੇ ਨਾਲ ਆ ਕੇ ਆਮ ਲੋਕਾਂ 'ਚ ਕੰਮ ਕਰਨ ਡਏ ਆ।
ਹੂੰ ਹੂੰ
ਤੇ ਪਹਿਲਾਂ ਪੰਜੀ ਤਰੀਕ ਦਾ ਜਿੱਦਣ ਦਾ ਹੜ੍ਹ ਦੀ ਸੰਭਾਵਨਾ, ਉੱਦਣ ਦਾ ਰਾਤ ਦੇ ਇੱਥੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ।
ਹੂੰ
ਤੇ ਪਹਿਲਾਂ ਬੰਨਾਂ ਦੇ ਉੱਤੇ ਦਿਨ ਰਾਤ ਸੇਵਾ ਚੱਲਦੀ ਰਹੀ ਆ। ਹੁਣ ਸਕੂਲਾਂ 'ਚ, ਡਿਸਪੈਂਸਰੀਆਂ 'ਚ ਵੀ ਮਤਲਬ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਤੇ ਟਾਈਮ ਦੇ ਨਾਲ ਸ਼ੁਰੂ ਕੀਤਾ।
ਜੀ।
ਉਹਦੇ ਕਰਕੇ ਆਪ ਮੂਹਰੇ ਆ ਕੇ ਆਪ ਸਫਾਈਆਂ ਕਰਨ ਦੇ, ਇਸੇ ਕਰਕੇ ਵੀ ਚਲੋ ਛੇਤੀ ਤੋਂ ਛੇਤੀ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ, ਉਹਦੇ ਕਰਕੇ ਵੀ ਸਕੂਲ ਸ਼ੁਰੂ ਕਰਾਏ ਜਾਣ।
ਹੂੰ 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 ਬਿਲਕੁਲ ਬਿਲਕੁਲ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗ ਰਿਹਾ ਕਿ ਲੀਡਰ ਜਿਹੜੇ ਆਪ ਜ਼ਮੀਨੀ ਪੱਧਰ ਤੇ ਆ ਕੇ ਸਫਾਈਆਂ ਕਰਨ ਦੇ ਵਿੱਚ ਹੱਥ ਵਟਾ ਰਹੇ ਨੇ, ਲੋਕਾਂ ਦੇ ਲਈ ਕੰਮਕਾਰ ਕਰ ਰਹੇ ਨੇ?
ਬਹੁਤ ਵਧੀਆ ਉਪਰਾਲਾ ਵਾ ਜੀ, ਜਿਹੜਾ ਆਪ ਆ ਕੇ ਸਹਿਯੋਗ ਕਰਾਉਣ ਦੇ ਨੇ।
ਜੀ। ਹੂੰ
ਪਹਿਲੋਂ ਵੀ ਜਦੋਂ ਪਾਣੀ ਤੋਂ ਪਹਿਲੋਂ ਵੀ ਇਹ ਦਸ ਪੰਦਰਾਂ ਦਿਨ ਪੂਰੇ ਡਟੇ ਰਹੇ ਨੇ ਇੱਥੇ ਧਾਰੀਵਾਲ ਸਾਹਿਬ, ਤੇ ਪੂਰਾ ਇਹਨਾਂ ਤਨਦੇਹੀ ਨਾਲ ਕੰਮ ਕੀਤਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਜੀ ਇਹ।
ਹੂੰ ਜੀ। ਹੂੰ ਹੂੰ
ਸਾਡੇ ਘੋਨੇ ਵਾਲੇ ਹੁਣ ਆਏ ਨੇ ਹਸਪਤਾਲ 'ਚ ਤੇ ਸਫਾਈ ਆਪ ਖੁਦ ਕਰ ਰਹੇ ਨੇ ਤੇ ਪਿੰਡ ਵਾਲੇ ਵੀ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ ਕਿ।
ਹੂੰ ਜੀ। ਹੂੰ ਹੂੰ।